ਡੱਬੇ ਖਰੀਦਦੇ ਆ ਬਾਹਰੋਂ ਤੁਸੀਂ, ਜਾਂ ਤੇ ਰਸਗੁੱਲੇ ਦਾ ਡੱਬਾ ਜਾਂ ਫਿਰ ਬਰਫੀ ਦਾ ਡੱਬਾ ਜਾਂ ਫਿਰ ਕੇਕ ਉਹ ਜਿਹੜਾ ਹੁੰਦਾ ਉਹ ਉਹਦਾ ਹੀ ਹੈ, ਜਾਂ ਗੁਲਾਬ ਜਾਮੁਨ ਦਾ ਡੱਬਾ ਹੈ। ਇੱਦਾਂ ਤੇ ਹੈ ਨਹੀਂ ਵੀ ਇੱਕ ਗੁਲਾਬ ਜਾਮਣ, ਇੱਕ ਲੱਡੂ, ਇੱਕ ਇੱਦਾਂ ਨਹੀਂ, ਪੂਰਾ ਡੱਬਾ ਹੀ ਹੈ, ਪੈਕੇਜ ਹੀ ਹੈ। ਹਰ ਬੰਦਾ ਇੱਕ ਪੈਕੇਜ ਹੁੰਦਾ ਹੈ। ਇੱਕ ਪਤਾ ਲੱਗ ਜੇ ਨਾ ਵੀ ਰਸਗੁੱਲਾ, ਇਹਦਾ ਮਤਲਬ ਬਾਕੀ ਸਾਰਾ ਕੁਝ ਵੀ ਇਹੋ ਜਿਹੀ ਹੋਣਾ। ਬੰਦੇ ਦੇ ਸੁਭਾਅ ਨੂੰ ਸਮਝ ਲਓ, ਇੱਕ ਆਦਤ ਦਾ ਪਤਾ ਲੱਗ ਜੇ, ਬਾਕੀ ਸਾਰੀਆਂ ਆਦਤਾਂ, ਹੈਬਿਟਸ ਜਿੰਨੀਆਂ ਨੇ, ਉਹਦਾ ਆਪੇ ਉਹਨੂੰ ਦੱਸਣ ਦੀ ਲੋੜ ਨਹੀਂ ਮੈਂ ਇਹ ਜਿਹਾ। ਉਹਦੀ ਗੱਲ ਦੇ ਸਟਾਈਲ ਤੋਂ ਪਤਾ ਲੱਗ ਜਾਂਦਾ ਵੀ ਇਹ, ਉਹਦੀ ਟੋਨ ਤੋਂ ਪਤਾ ਲੱਗ ਜਾਂਦਾ ਇਹ ਇਦਾਂ ਦਾ ਬੰਦਾ ਹੈ। ਵੀਰੋ, ਲੋਕੀ ਤੇ ਇੰਨੇ ਤਜਰਬੇਕਾਰ ਨੇ, ਤੂੰ ਕਿਸੇ ਨੂੰ ਹੱਥ ਮਿਲਾਏਗਾ ਨਾ, ਤੇਰੇ ਹੱਥ ਦੀ ਨਿੱਘ ਤੋਂ, ਤੇਰੇ ਹੱਥ ਦੀ ਪਕੜ ਤੋਂ, ਤੇਰੇ ਹੱਥ ਦੇ ਕਸਾਅ ਤੋਂ, ਹੱਥ ਮਿਲਾਉਣ ਤੋਂ ਫੜ ਲੈਣਗੇ ਇਹ ਬੰਦਾ ਕਿੱਦਾਂ ਦਾ, ਇਹਦਾ ਸੁਭਾਅ ਕਿੱਦਾਂ ਦਾ। ਇਹਦਾ ਕਾਰਨ ਹੈ ਉਹ ਉਹ ਅੰਤਰਜਾਮੀ ਨਹੀਂ, ਉਹ ਅਵੇਅਰ ਹੈ, ਜਾਗੇ ਹੋਏ ਨੇ। ਤੁਸੀਂ ਅਵੇਅਰ ਹੋ ਕੇ ਲੋਕਾਂ ਨੂੰ ਨਹੀਂ ਵੇਖਣਾ। ਪ੍ਰੋਬਲਮ ਸਾਡੀ ਦੁਨੀਆ ਦੀ ਇਹ ਹੈ, ਮੈਂ ਇਹ ਵੇਖਦਾ ਲੋਕ ਕਿਵੇਂ ਦੇ ਨੇ, ਨਹੀਂ, ਆਪਣੇ ਆਪ ਨੂੰ ਵੇਖਣ ਲੱਗੋ, ਤੁਹਾਨੂੰ ਫਿਰ ਲੋਕਾਂ ਦਾ ਆਪੇ ਪਤਾ ਲੱਗ। ਤੂੰ ਅਸਲ 'ਚ ਆਪਣਾ ਸੁਭਾਅ ਵੇਖ, ਸ਼ੁਰੂ ਆਪਣੇ ਤੋਂ ਕਰ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਤੂੰ ਆਪਣੇ ਆਪ ਨੂੰ ਸਵਾਰਨਾ ਸੀ। ਅਸੀਂ ਦੁਨੀਆ ਨੂੰ ਸਵਾਰਨ ਤੁਰਦੇ ਹਾਂ, ਆਪਣੇ ਆਪ ਤੇ ਕੰਮ ਕਰੀਏ, ਆਪਣੇ ਸੁਭਾਅ ਤੇ, ਆਪਣੀਆਂ ਆਦਤਾਂ ਤੇ। ਮੈਂ ਹੈ ਕਿਹੋ ਜਿਹਾ, ਆਪਣੇ ਆਪ ਨੂੰ ਪਹਿਲਾਂ ਵੇਖੋ, ਮੇਰਾ ਮਨ ਅਸਲ 'ਚ ਕੰਮ ਕਿਵੇਂ ਕਰਦਾ ਹੈ। ਮੈਂ ਜੇ ਕੋਈ ਪੋਸਟ ਲਿਖਦਾ, ਮੈਂ ਪੋਸਟ ਲਿਖਦਾ, ਮੈਂ ਕਾਹਦੇ ਲਈ ਲਿਖਦਾ? ਕੀ ਮੈਂ ਬਾਅਦ 'ਚ ਕਮੈਂਟ ਵੇਖਦਾ? ਕੀ ਮੈਂ ਲਾਈਕ ਵੇਖਦਾ? ਮੈਂ ਵੇਖਦਾ ਕਿੰਨਿਆਂ ਨੇ ਸ਼ੇਅਰ ਕੀਤੀ? ਜੇ ਨਹੀਂ ਕੀਤੀ ਮੈਨੂੰ ਦੁੱਖ ਲੱਗਦਾ, ਜੇ ਕਰਦਾ ਤੇ ਮੈਨੂੰ ਖੁਸ਼ੀ ਹੁੰਦੀ ਹੈ। ਸਾਰੀਆਂ ਚੀਜ਼ਾਂ ਨੋਟ ਕਰੋ। ਅਸਲ 'ਚ ਮੈਂ ਚਾਹੁੰਦਾ ਕੀ ਆ, ਮੈਂ ਹੈ ਕੀ ਆ, ਮੇਰੀ ਇੱਛਾ ਕੀ ਹੈ, ਮੈਂ ਜਾਣਾ ਕਿੱਥੇ ਚਾਹੁੰਦਾ। ਅਸੀਂ ਕਹਿੰਦੇ ਆ ਅਸੀਂ ਦੁਨੀਆ ਨੂੰ ਜਾਣਨਾ ਹੈ। ਅਸੀਂ ਬਹੁਤ ਲੋਕ ਆ ਜਿਨ੍ਹਾਂ ਨੇ ਆਪਣੇ ਆਪ ਨੂੰ ਨਹੀਂ ਜਾਣਿਆ, ਮੈਂ ਹੈ ਕੀ, ਮੈਂ ਕਿੱਦਾਂ ਦਾ, ਮੇਰਾ ਮਨ ਕਿਵੇਂ ਦਾ। ਦੁਨੀਆ ਨੂੰ ਜਾਣਨ ਤੁਰ ਪਏ ਆ, ਆਪਣੇ ਆਪ ਨੂੰ ਨਹੀਂ ਜਾਣਿਆ ਅਜੇ। ਜਿੱਦਣ ਤੁਸੀਂ ਬਾਰੀਕੀ ਨਾਲ ਆਪਣੇ ਆਪ ਨੂੰ ਜਾਣੋਗੇ, ਪਰ ਜਿਹੜੀ ਜਿਹੜੇ ਭੈੜ ਹੋਣਗੇ ਫਿਰ ਬਦਲਣ ਨੂੰ ਵੀ ਜੀ ਕਰੇਗਾ। ਆ ਮੇਰੀਆਂ ਭੈੜੀਆਂ ਆਦਤਾਂ ਨੇ, ਮੈਂ ਇਹਨਾਂ ਨੂੰ ਚੇਂਜ ਕਰਨਾ ਹੈ।
ਮੈਂ ਆਪਣੇ ਆਪ ਨੂੰ ਬਦਲਣਾ ਹੈ। ਤੇ ਉਦੋਂ ਫਿਰ ਗੁਰਬਾਣੀ ਦੀ ਲੋੜ ਪੈਂਦੀ ਹੈ, ਉਦੋਂ ਗੁਰੂ ਗ੍ਰੰਥ ਸਾਹਿਬ ਦੀ ਲੋੜ ਪੈਂਦੀ ਹੈ। ਗੁਰਬਾਣੀ ਦਾ ਗਿਆਨ ਸਾਨੂੰ ਥਾਂ ਥਾਂ ਦੇ ਉੱਤੇ ਸੱਚੇ ਪਾਤਸ਼ਾਹ ਸੇਧ ਦਿੰਦੇ ਆ। ਧੰਨ ਗੁਰੂ ਗ੍ਰੰਥ ਸਾਹਿਬ ਜਗ੍ਹਾ ਜਗ੍ਹਾ ਸਾਨੂੰ ਸੇਧ ਦਿੰਦੇ ਆ। ਜ਼ਿੰਦਗੀ 'ਚ ਐਦਾਂ ਜਿਉਣਾ, ਆਪਣੇ ਮਨ ਨੂੰ ਐਦਾਂ ਕਰ, ਆਪਣੇ ਮਨ ਨੂੰ ਐਦਾਂ ਕਰ। ਸੰਗਤ, ਸੰਗਤ ਦਾ ਕਿੱਡਾ ਵੱਡਾ ਗੁਰਬਾਣੀ ਦੇ ਵਿੱਚ ਗੱਲ ਵਾਰ-ਵਾਰ ਕੀਤੀ ਜਾਂਦੀ ਹੈ। ਸੰਗ ਸੰਗ ਗਤੀ, ਸੰਗਤੀ ਸੰਗ ਕਰਕੇ ਗਤੀ ਕਰੇ। ਮਾੜੀ ਸੰਗਤ ਕਰੇਗਾ ਉਧਰ ਨੂੰ ਗਤੀ ਕਰੇਗਾ, ਚੰਗੀ ਸੰਗਤ ਕਰੇਗਾ ਉਧਰ ਨੂੰ ਗਤੀ ਕਰੇਗਾ, ਬੰਦਾ ਉਧਰ ਨੂੰ ਵੱਧ ਜਾਏਗਾ। ਤੇ ਸੋਚ ਸਮਝ ਕੇ ਤੇਰੀ ਯਾਰੀ ਕਿੰਨਾ ਬੰਦਿਆਂ ਨਾਲ ਹੈ, ਬਹਿੰਦਾ ਕਿੰਨਾ ਨਾਲ ਹੈ, ਉਹਨਾਂ ਦੇ ਵਿਚਾਰ ਕਿੱਦਾਂ ਦੇ ਨੇ, ਉਹਨਾਂ ਦੀ ਸੋਚ ਕਿੱਦਾਂ ਦੀ ਹੈ, ਤੇਰੇ ਯਾਰ ਬੇਲੀ ਹੈ ਕਿਵੇਂ ਦੇ ਨੇ, ਤੇਰੀ ਯਾਰੀ ਹੋਣੀ ਚਾਹੀਦੀ। ਪੜ੍ਹ ਵੀ ਪਹਿਲਾਂ ਮੇਰੀ ਯਾਰੀ ਨਾਲ ਫਕੀਰਾਂ ਦੇ। ਹੁਣ ਫਕੀਰਾਂ ਦਾ ਮਤਲਬ ਸਾਡੇ ਤੇ ਅੱਜ ਕੱਲ੍ਹ ਹੋ ਗਿਆ ਵੀ ਕੋਈ ਸਾਈਂ ਬਣ ਗਿਆ, ਕੋਈ ਪਾਸਪੋਰਟ ਤੇ ਹੱਥ ਲਾ ਰਿਹਾ, ਕੋਈ ਹੋਰ ਬਾਬਾ ਬਣ ਗਿਆ, ਇਹਨਾਂ ਨੂੰ ਫਕੀਰ ਕਹਿੰਦੇ ਆ। ਉਹ ਬੜੇ ਮਨ ਦੇ ਫਕੀਰ ਨੇ ਲੋਕ ਇੱਥੇ। ਇਹ ਫਕੀਰਾਂ ਦੀ ਗੱਲ ਛੱਡ ਦਿਓ, ਉਹ ਜਾਣਨ ਉਹ ਕਿੱਦਾਂ ਦੇ ਨੇ, ਆਪਣੇ ਆਪਣਾ ਬਹਿੰਦੇ ਹੋਣਗੇ, ਵੇਖਦੇ ਹੋਣਗੇ ਕੀ ਹੈ ਉਹਨਾਂ ਦੇ ਪੱਲੇ। ਪਰ ਮਨ ਦੇ ਫਕੀਰ ਲੋਕ ਵੇਖੇ ਐ, ਪਰਵਾਹ ਹੀ ਨਹੀਂ ਕਿਸੇ ਚੀਜ਼ ਦੀ। ਏਦਾਂ ਦੇ ਫਕੀਰ ਲੋਕ ਘਰਾਂ 'ਚ ਰਹਿਣ ਵਾਲੇ, ਉਹ ਜੱਟ ਬੰਦੇ, ਦੇਸੀ ਬੰਦੇ, ਸਾਧ ਬੰਦੇ ਨੇ। ਮੈਂ ਜੱਟ ਜੱਟ ਲਾ ਕੇ ਸਮਝ ਲੈਣ ਵੀ ਜੱਟਾਂ ਦੀ ਗੱਲ ਹੈ, ਉਹ ਕਿਸੇ ਬਰਾਦਰੀ 'ਚ ਵੀ ਕਹਿ ਲਓ ਤੁਸੀਂ, ਉਹ ਛੋਟੀ ਬਰਾਦਰੀ ਵਿੱਚ ਪੈਦਾ ਹੋਏ ਨੇ ਪਰ ਫਕੀਰ ਲੋਕ ਨੇ। ਜਮਾਂ ਹੀ ਨਹੀਂ ਕੋਈ ਕੱਚਾ, ਉਹ ਕੋਈ ਨਹੀਂ, ਕੋਈ ਨਹੀਂ, ਕੋਠਾ ਹੀ ਠੀਕ ਹੈ। ਤੁਹਾਨੂੰ ਚੇਤਾ ਹੈ ਅੱਜ ਤੋਂ ਤਿੰਨ ਚਾਰ ਸਾਲ